ਹਾਂਜੀ, ਬਹੁਤ ਹੀ ਸਤਿਕਾਰਯੋਗ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਅੱਜ ਅਸੀਂ ਖੜੇ ਹਾਂ ਪਿੰਡ ਬੱਲੋ ਦੇ ਬੀੜ ਦੇ ਵਿੱਚ। ਰਾਈਏ ਦਾ ਬੀੜ ਹੈ ਇਹ। ਤੇ ਇਹ ਬੀੜ ਸਾਡਾ ਜਿਹੜਾ ਹੈ, ਹਾਂਜੀ, ਇਹ ਬੀੜ ਸਰਕਾਰੀ ਹੈ, ਨਹਿਰੀ ਡਿਪਾਰਟਮੈਂਟ ਦਾ। ਤੇ ਇੱਥੇ ਅਸੀਂ ਅੱਜ ਆਪਣੇ ਵਿਦਿਆਰਥੀਆਂ ਨੂੰ ਲੈ ਕੇ ਆਏ ਹਾਂ। ਇੱਥੇ ਅਸੀਂ plantation ਕਰਨੀ ਆ ਸਰਕਾਰੀ ਪ੍ਰਾਇਮਰੀ ਸਕੂਲ ਸੰਧੂ ਕਲਾਂ ਤੇ ਹਾਈ ਸਕੂਲ ਦੇ ਬੱਚਿਆਂ ਨਾਲ। ਭਾਵੇਂ ਇਹ ਬਹੁਤ ਵਧੀਆ ਕੁਦਰਤ ਦਾ ਅਜੂਬਾ ਹੈ, ਪਰ ਲੋਕਾਂ ਦੀ ਅਣਗਹਿਲੀ ਕਰਕੇ ਤੇ ਨਲਾਇਕੀ ਕਰਕੇ ਆਹ ਇੱਥੇ ਗੰਦ ਮੰਦ ਸਿੱਟਿਆ ਜਾਂਦਾ। ਇੱਥੇ ਸਾਰਾ ਕੰਕਰੀਟ, ਠੋਸ ਕੰਕਰੀਟ ਸਿੱਟ ਕੇ ਇਸ ਖੂਬਸੂਰਤੀ ਨੂੰ, ਇਸ ਬੀੜ ਦੀ ਨੂੰ ਵਿਗਾੜਿਆ ਜਾ ਰਿਹਾ, ਜਿਸ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਡਿਪਾਰਟਮੈਂਟ ਨੂੰ ਲਿਖ ਕੇ ਕਿ ਇਸ ਨੂੰ ਇੱਕ ਪਿਕਨਿਕ ਸਪੌਟ ਦੇ ਵਿੱਚ develop ਕੀਤਾ ਜਾਵੇ। ਅਸੀਂ ਸਾਡੇ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ। ਸਰਕਾਰੀ ਪ੍ਰਾਇਮਰੀ ਸਕੂਲ ਸੰਧੂ ਕਲਾਂ ਦੇ ਟੀਚਰਸ ਤੇ ਵਿਦਿਆਰਥੀ ਟੈਂਪੂ ਭਰ ਕੇ ਅਸੀਂ ਇਹਦੇ ਵਿੱਚ ਸਾਡੇ ਕੋਲੇ 40-50 ਰੁੱਖ ਵੀ ਹੈਗੇ ਨੇ, ਆ ਪਏ ਨੇ। ਬੱਚੇ ਆਪਦੇ ਸੰਦ ਸੰਦੇੜਾ ਵੀ ਲੈ ਕੇ ਆਏ ਨੇ। ਸਾਡੇ ਤੋਂ ਪਹਿਲਾਂ ਖੜੇ ਨੇ ਇੱਥੇ ਮਨਰੇਗਾ ਵਰਕਰ। ਹਾਂਜੀ, ਇਹ ਆਪਣੇ, ਹਾਂ ਬੱਚਿਓ, ਹਾਂਜੀ। ਹਾਂ ਬਈ, ਕਿਵੇਂ ਲੱਗਦਾ? ਬਹੁਤ ਵਧੀਆ ਲੱਗਦਾ। ਠੀਕ ਹੈ, ਹਾਂਜੀ। ਇੱਧਰ ਸਾਡੇ ਨਾਲ ਇੱਧਰ ਮਨਰੇਗਾ ਵਰਕਰ ਵੀ ਬੈਠੇ ਨੇ। ਹਾਂਜੀ, ਭੈਣਾਂ ਬੈਠੀਆਂ ਨੇ, ਰੈਸਟ ਕਰ ਰਹੀਆਂ ਹੁਣ ਮੇਰੇ ਖਿਆਲ ਹਨਾ, ਚਾਹ ਪਾਣੀ ਪੀ ਲਏ ਹੋਣੇ। ਹਾਂਜੀ ਬਜ਼ੁਰਗੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਕਿੱਥੋਂ ਆ ਜੀ ਆਪਾਂ?
ਫੂਲੋਂ।
ਫੂਲ ਤੋਂ ਜੀ?
ਹਾਂ।
ਇਹ ਸਾਰੀ ਲੇਬਰ ਫੂਲ ਤੋਂ ਆਈ ਹੈ?
ਨਹੀਂ, ਢਵਾਲ ਦੀ ਨੇ।
ਅੱਛਾ, ਤੁਸੀਂ ਫਿਰ ਫੂਲ ਤੋਂ?
ਮੈਂ ਤਾਂ ਬੇਲਦਾਰ ਹਾਂ।
ਅੱਛਾ, ਅੱਛਾ ਜੀ।
ਹਾਂ।
ਇਸ ਬੀੜ ਦਾ?
ਹਾਂ, ਦਰੋਗੇ ਦੇ ਨਾਲ।
ਠੀਕ ਹੈ। ਅੱਜ ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਸੰਧੂ ਕਲਾਂ ਤੇ ਹਾਈ ਸਕੂਲ ਸੰਧੂ ਕਲਾਂ ਦੇ ਵਿਦਿਆਰਥੀਆਂ ਨੂੰ ਲੈ ਕੇ ਇਸ ਬੀੜ ਦੇ ਵਿੱਚ ਪਹੁੰਚੇ ਹਾਂ। ਇੱਥੇ ਸਾਨੂੰ ਜਿੱਥੇ ਫੂਲ ਪਿੰਡ ਤੋਂ ਮਨਰੇਗਾ ਵਰਕਰ ਆਏ ਹੋਏ ਨੇ, ਉੱਥੇ ਜੰਗਲਾਤ ਮਹਿਕਮੇ ਦੇ ਬੇਲਦਾਰ ਨਹਿਰ ਸਿੰਘ ਜੀ, ਹਾਂਜੀ, ਇਹ ਵੀ ਮਿਲੇ ਨੇ। ਪਹਿਲਾਂ ਸਾਨੂੰ ਐਂ ਲੱਗਦਾ ਸੀ ਵੀ ਯਾਰ ਇੱਥੇ ਸ਼ਾਇਦ ਔਖਾ ਹੋਊਗਾ, ਪਰ ਇੱਥੇ ਤਾਂ ਹੋਰ ਵੀ ਵਧੀਆ ਰੰਗ ਵੱਜ ਗਿਆ, ਕਿਉਂਕਿ ਮੂਹਰੇ ਵਰਕਰ ਮਿਲ ਗਏ, ਵਿਦਿਆਰਥੀਆਂ ਨੂੰ ਬੂਟੇ ਲਾਉਣੇ ਸੌਖੇ ਹੋ ਜਾਣਗੇ। ਹਾਂਜੀ, ਬਜ਼ੁਰਗੋ, ਇੱਕ ਗੱਲ ਦੱਸੋ, ਆਜੋ ਜੀ ਬੇਲਦਾਰ ਸਾਹਿਬ, ਇਹ ਕਿਹੜੇ ਪਿੰਡ ਦੀ ਜ਼ਮੀਨ ਹੈ, ਕਿਹੜੇ ਮਹਿਕਮੇ ਦੀ ਹੈ?
ਐ ਨਹੀਂ ਪਤਾ, ਨਹਿਰੀ ਮਹਿਕਮੇ ਦੀ ਹੈ।
ਇਹ ਨਹਿਰੀ ਮਹਿਕਮੇ ਦੀ ਹੈ। ਕਿੰਨੀ ਜ਼ਮੀਨ ਹੈ ਜੀ ਇਹ?
16 ਕਿੱਲੇ।
16 ਏਕੜ ਜ਼ਮੀਨ ਹੈ। ਉੱਚੀ ਬੋਲ ਦਿਓ ਜੀ ਥੋੜਾ ਜਿਹਾ।
ਹਾਂ।
16 ਏਕੜ ਜ਼ਮੀਨ ਦੱਸ ਰਹੇ ਨੇ ਔਰ ਨਹਿਰੀ ਮਹਿਕਮੇ ਦੀ ਹੈ ਇਹ। ਤੇ ਸਭ ਤੋਂ ਵਧੀਆ ਗੱਲ ਇਹ ਆ ਵੀ ਆਪਣੇ ਇਸ ਇਲਾਕੇ ਦੇ ਵਾਸਤੇ ਇੰਨੀ ਜ਼ਮੀਨ ਆਮ ਤੌਰ ਤੇ ਮੁਹੱਈਆ ਕਰਾਉਣੀ ਬਹੁਤ ਔਖੀ ਹੁੰਦੀ ਹੈ। ਜੇ ਕਿਸੇ ਵੀ ਇਲਾਕੇ ਦੇ ਵਿੱਚ ਇੰਨੀ ਵਧੀਆ ਜ਼ਮੀਨ ਹੋਵੇ ਤਾਂ ਉੱਥੇ ਬਹੁਤ ਵਧੀਆ ਪਿਕਨਿਕ ਸਪੌਟ ਬਣ ਸਕਦਾ। ਅੱਜ ਕੱਲ੍ਹ ਟੂਰਿਸਟ ਸਪੌਟ ਬਣ ਰਹੇ ਨੇ। ਬਜ਼ੁਰਗੋ, ਇਹ ਬਣ ਸਕਦਾ, ਇਹਨੂੰ develop ਕਰ ਦੂਗਾ ਮਹਿਕਮਾ ਤੁਹਾਡਾ?
ਉਹ ਤਾਂ ਭਾਈ ਉਹਨਾਂ ਤੋਂ ਪਤਾ ਲੱਗੂ।
ਉਹ ਉਹਨਾਂ ਤੋਂ ਪਤਾ ਲੱਗੂ।
ਨਾ, ਗੱਲ ਠੀਕ ਹੈ।
ਠੀਕ ਹੈ, ਇਹ ਕਹਿੰਦੇ ਜੀ ਅਸੀਂ ਨਹੀਂ ਦੱਸ ਸਕਦੇ, ਪਰ ਅਸੀਂ ਚਲੋ ਕੋਸ਼ਿਸ਼ ਕਰਾਂਗੇ ਤੇ ਸਰਕਾਰ ਤੋਂ ਮੰਗ ਵੀ ਕਰਾਂਗੇ ਕਿ ਇਸ ਇਲਾਕੇ ਦੇ ਵਿੱਚ ਬੱਚਿਆਂ ਦੇ ਲਈ, ਸਕੂਲਾਂ ਵਾਲੇ ਬੱਚਿਆਂ ਲਈ ਜਾਂ ਕਿਸੇ ਨੇ ਵੀ ਕੋਈ ਆਉਂਦਾ ਗਾ ਰਿਸ਼ਤੇਦਾਰ ਇੱਥੇ ਆ ਕੇ ਤੇ ਘੁੰਮਣਾ ਚਾਹੇ ਤਾਂ ਇਸ ਬੀੜ 'ਚ ਆ ਕੇ ਘੁੰਮਣ ਯੋਗ ਇਹ ਬਣ ਜੇ। ਬਹੁਤ ਵਧੀਆ ਲੋਕੇਸ਼ਨਾਂ ਨੇ, ਅੱਗੇ ਆਪਾਂ ਦੇਖਾਂਗੇ। ਹੁਣ ਸਾਡੇ ਨਾਲ ਇੱਥੇ ਤੁਸੀਂ ਸਹਿਯੋਗ ਕਰੋਗੇ ਜੀ ਬੂਟੇ ਲਵਾਉਣ ਸਾਡਾ ਥੋੜੇ ਜਿਹੇ? ਦੇ ਦੋਗੇ ਲੇਬਰ ਵਾਲਿਆਂ ਨੂੰ?
ਹੈਂ?
ਹਾਂਜੀ।
ਕਿਦੋਂ?
ਆ ਹੁਣ ਬੂਟੇ ਲਵਾ ਦੋਗੇ ਥੋੜੇ?
ਇਹਨਾਂ ਨੂੰ ਪੁੱਛ ਲਾ, ਮੈਂ ਤਾਂ ਹੀ।
ਕਿਉਂ ਭਾਈ, ਲਵਾ ਦੋਗੇ? ਲਵਾ ਦਿਆਂਗੇ ਵੀ ਕਹਿੰਦੇ, ਧੰਨਵਾਦ ਵੀ। ਚਲੋ, ਸੋ ਹੁਣ ਅਸੀਂ ਇਸ ਤੋਂ ਬਾਅਦ ਚੱਲੇ ਆ ਜੀ। ਬਸ ਰੋਕ ਲਾ ਮਨ। ਬਸ ਆ ਜਾਣਗੇ, ਕੋਈ ਨਹੀਂ।
ਸਰ ਜੀ, ਆ ਗਈ ਅਸੀਂ ਟਿੱਬੇ ਤੇ ਚੜ੍ਹ।
ਹਾਂਜੀ, ਜੇ ਅਸੀਂ ਇੱਥੇ ਦੇਖਣਾ ਹੋਵੇ ਤੇ ਬਹੁਤ ਵਧੀਆ ਪਿਕਨਿਕ ਸਪੌਟ ਡਿਵੈਲਪ ਹੋ ਸਕਦਾ, ਜੇ ਇੱਥੋਂ ਦੀਆਂ ਪੰਚਾਇਤਾਂ, ਇੱਥੋਂ ਦੇ ਸਿਆਣੇ ਲੋਕ, ਸੂਝਵਾਨ ਲੋਕ, ਨੇੜੇ ਤੇੜੇ ਦੇ ਸਕੂਲਾਂ ਦੇ ਸਮਾਜ ਸੇਵੀ ਸੱਜਣ ਇਸ ਏਰੀਏ ਨੂੰ ਹਰਿਆ ਭਰਿਆ ਬਣਾਉਣਾ ਚਾਹਣ ਤਾਂ ਸਾਨੂੰ ਜਿਵੇਂ ਹੁਣੇ ਦੱਸਿਆ ਵੀ ਕਿ 16 ਏਕੜ ਜ਼ਮੀਨ ਹੈ ਇੱਥੇ। ਆ ਸਾਡੇ ਬੱਚੇ ਆਏ ਨੇ, ਇਹਨਾਂ ਨੂੰ ਸਮਾਰ ਕੇ ਦਿਖਾਉਣਾ ਹੁਣ ਤੇ ਇੱਥੇ ਲਾਉਣਗੇ ਅੱਜ। ਹਾਂਜੀ, ਸਾਡੇ ਬੱਚਿਆਂ ਨੇ ਵੱਖ-ਵੱਖ ਥਾਂ ਤੇ ਬੂਟੇ ਲਾਏ ਆ, ਲਾਈ ਜਾਂਦੇ ਨੇ, ਹੁਣ ਹੋਰ ਵੀ ਲਾ ਰਹੇ ਨੇ। ਉਹ ਇੱਕ ਪਲਾਂਟ ਲੈਣ ਗਏ ਨੇ ਇੱਧਰ ਬੋਹੜ ਦਾ। ਬਹੁਤ ਖੂਬਸੂਰਤ ਨਜ਼ਾਰਾ ਹੈ। ਜਿਹੜੇ ਲੋਕ ਕੁਦਰਤ ਦੇ ਪ੍ਰੇਮੀ ਨੇ, ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ ਤੇ ਅਜਿਹੀਆਂ ਥਾਵਾਂ ਨੂੰ ਚਾਹਣ ਵਾਲੇ ਲੋਕ ਨੇ ਬਹੁਤ ਸਾਰੇ, ਉਹਨਾਂ ਲਈ ਇਹ ਇੱਕ ਅਦਭੁਤ ਨਜ਼ਾਰੇ ਦਾ ਥਾਂ ਹੈ, ਇੱਕ ਬਹੁਤ ਨਿਆਮਤ ਹੈ ਕੁਦਰਤ ਦੀ। ਜੇ ਇੱਥੇ ਖੜ੍ਹ ਕੇ ਮਤਲਬ ਕੁਝ ਘੰਟੇ ਵਿਹਲ ਦੇ ਸਟ੍ਰੈਸ ਚੋਂ ਨਿਕਲਣਾ ਹੋਵੇ ਬੰਦੇ ਨੇ ਤਾਂ ਬਹੁਤ ਹੀ ਵਧੀਆ ਸਪੌਟ ਆ। ਔਰ ਇਸ ਨੂੰ ਹੌਲੀ ਹੌਲੀ ਡਿਵੈਲਪ ਵੀ ਕੀਤਾ ਜਾ ਰਿਹਾ ਰੁੱਖ ਲਗਾ ਕੇ। 16 ਕਿੱਲੇ ਜ਼ਮੀਨ ਹੈ ਇੱਥੇ, ਇੱਥੇ ਰੁੱਖ ਲਾਏ ਜਾ ਰਹੇ ਆ ਵਣ ਵਿਭਾਗ ਵੱਲੋਂ ਤੇ ਮਨਰੇਗਾ ਵਰਕਰਾਂ ਵੱਲੋਂ। ਸੋ ਇਹ ਚੀਜ਼ ਸਾਡਾ ਮਕਸਦ ਸੀ ਅੱਜ ਦਿਖਾਉਣ ਦਾ ਬੱਚਿਆਂ ਨੂੰ ਕਿ ਇੱਥੇ ਬਹੁਤ ਵਧੀਆ ਚੀਜ਼ਾਂ ਨੇ ਜੀ। ਬੱਚੇ ਸਾਡੇ ਇੰਜੋਏ ਕਰ ਰਹੇ ਨੇ ਇੱਧਰ, ਬਹੁਤ ਵਧੀਆ ਟਿੱਬੇ ਨੇ। ਇੱਧਰ ਦੇਖੋ, ਇੱਧਰ। ਹਾਂ ਹਾਂ ਹਾਂ, ਬਸ ਬਸ ਬਸ, ਬਾਹਲੀ ਦੂਰ ਨਹੀਂ ਜਾਣਾ। ਇੱਧਰ ਦੇਖੋ, ਬਹੁਤ ਵਧੀਆ ਸੀਨ, ਬੜਾ ਵਧੀਆ ਇੰਜੋਏ ਕਰ ਰਹੇ ਨੇ ਬੱਚੇ।